ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਹੁਣ ਦਿਖਾਉਂਦੇ ਆ ਸਮਾਨ ਕੀ ਕੀ ਲਿੱਤਾ। ਵੇਟ ਕਰੋ, ਤੁਹਾਨੂੰ ਵੇਟ ਕਰੋ ਬਾਬਾ ਜੀ।
ਵੀ ਛਕਾਵਾਂਗੇ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ।
ਦੁੱਧ 6 ਕਿਲੋ, 5 ਕਿਲੋ, ਕਿਲੋ ਤੇਲ, ਕਿਲੋ ਗਲਨ।
300 ਦੀ ਲੱਗ ਗਿਆ।
6 ਕਿਲੋ ਲੈ ਲਾ।
500 ਦੀ ਕਰ ਦੋ।
ਸ਼ਰਦਾਈ ਦਾ ਸਮਾਨ ਲੈਣ ਆਏ ਪਏ ਆ ਜੀ ਅਸੀਂ ਸਾਰੇ ਗੁਰੂ ਘਰ ਵੱਲੋਂ, ਸਾਧ ਸੰਗਤ ਵੱਲੋਂ ਸ਼ਰਦਾਈ ਲਾਈ ਜਾ ਰਹੀ ਆ। ਇਹ ਦੇਖੋ ਜੀ। ਹਾਂਜੀ ਬਾਬਾ ਜੀ। ਵਾਹਿਗੁਰੂ ਜੀ ਕੀ ਫਤਿਹ।
ਗੁਲਕੰਦ ਦਾ ਕਿੰਨੇ ਦਾ ਪੈਕਟ ਅੰਕਲ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਇਹ ਲਿਸਟ ਬਣਾਈ ਅਸੀਂ ਆਪਣੇ ਵੱਲੋਂ, ਬਾਕੀ ਦੇਖਦੇ ਹਾਂ ਕੀ ਕੀ ਸਮਾਨ ਲੈਂਦੇ ਆ, ਤੁਹਾਨੂੰ ਸਾਰਾ ਦਿਖਾਵਾਂਗੇ ਜੀ। 500 ਦੇ ਬਦਾਮ ਲੈ ਲਏ ਆ ਜੀ। ਅੱਗੇ ਦੇਖੀ ਚਲੋ ਕੀ ਕੀ ਲੈਣਾ। 100 ਰੁਪਏ ਦੇ ਲਿੱਤੇ ਆ ਜੀ। ਕੀ ਆ ਮਜਰਾ? ਮਗਜ।
ਮੋਟੇ ਮਗਜ। 50 ਰੁਪਏ ਦੀ।
ਠੀਕ ਆ ਜੀ, ਠੀਕ ਆ। 50 ਦੀ ਕਾਲੀ ਮਿਰਚ ਲੈ ਲਈ ਜੀ। ਖਸਖਸ ਲੈ ਲਈ ਜੀ। ਕਿੰਨੀ ਲਿੱਤੀ ਹੈ ਜੀ? ਠੀਕ ਹੈ ਜੀ।
ਓਰੀਜਨਲ ਗੁਲਾਬ ਦੀ ਗੁਲਕੰਦ ਹੈ ਜੀ। ਸਵਾਦ ਵੀ ਮਿੱਠੇ।
ਕਿੰਨੇ ਦੀ ਹੈ?
ਉਹ ਅੰਕਲ ਦੱਸਣਗੇ।
ਕਿੰਨੇ ਰੁਪਏ ਪੈਕਟ ਆ? 40 ਰੁਪਏ ਦਾ ਪੈਕਟ ਆ ਜੀ। ਇੱਥੋਂ ਲੈ ਕੇ ਜਾਓ ਸਮਾਨ ਜੀ, ਬਹੁਤ ਹੀ ਵਧੀਆ ਨੈਚੁਰਲ ਸਮਾਨ ਆ। 840 ਰੁਪਏ ਹੋ ਗਏ ਦੋ।
ਬਾਕੀ ਦੁੱਧ ਲੈ ਲਓ।
ਬਾਕੀ ਦੁੱਧ ਲੈ ਲਾਂਗੇ, ਹਾਂ।
ਇਧਰ ਜਾ ਕੇ।
ਵਿਖਾਤੇ, ਵਿਖਾਤੇ। ਸਮਾਨ ਲੈ ਲਿਆ ਜੀ, ਹੁਣ ਚੱਲਦੇ ਆ ਵਾਪਸ।
ਨਹੀਂ, ਉਹਦਾ ਹੋਰ ਮੰਗਾ ਲੈ।
ਪਹਿਲਾਂ ਲਵਾਂਗੇ ਦੁੱਧ ਗੁਰੂ ਘਰ ਜਾ ਕੇ।
ਇਹ ਜਿਹੜੇ ਸਿਆਣੇ ਬੰਦੇ ਨੇ ਉਹ ਮੰਗਾ ਲੈਣ।
ਹਾਂਜੀ, ਚੰਗਾ ਜੀ ਅੰਕਲ ਜੀ।
ਦੋ ਜੀ ਚੀਜ਼ ਦੀ ਘਾਟ ਪਈ, ਉਹਨਾਂ ਨੇ ਫੇਰ ਮੰਗਾ ਲੈਣਾ।
ਓਕੇ। ਇਹ ਦੁਕਾਨ ਹੈ ਨਿਰਮਾਰਪੁਰੇ ਮੁਹੱਲੇ ਦੀ, ਬਹੁਤ ਹੀ ਪੁਰਾਣੀ ਦੁਕਾਨ ਆ, ਸਾਰੇ ਇੱਥੇ ਹੀ ਸਮਾਨ ਲੈ ਕੇ ਜਾਂਦੇ ਆ ਜੀ। ਆਹ ਦੇਖੋ, ਪੂਜਾ ਡਿਪਾਰਟਮੈਂਟ ਸਟੋਰ। ਹੁਣ ਚੱਲਦੇ ਆ ਦੁੱਧ ਲੈਣ ਜੀ। ਹੁਣ ਆਇਆ ਜੀ ਸ਼ਾਈਨੀ ਡੇਅਰੀ ਤੋਂ ਦੁੱਧ ਲੈਣ ਜੀ, ਸ਼ਰਦਾਈ ਵਾਸਤੇ। ਆਓ ਤੁਹਾਡੀ ਕਰਵਾਉਣੇ ਆ ਮੁਲਾਕਾਤ ਸ਼ਾਈਨੀ ਡੇਅਰੀ ਦੇ ਮਸ਼ਹੂਰ। 5 ਕਿਲੋ ਦੁੱਧ ਕਰਦੇ ਯਾਰ। 10 ਰੁਪਏ ਬਚੇ ਆ ਜੀ। ਹਾਂ, ਨਹੀਂ, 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 ਫੜਾ ਦਾਂਗੇ ਜਾ ਕੇ। 260 ਦੇ ਦੁੱਧ ਕਰਾ ਲੱਗੇ ਆ ਜੀ, 10 ਰੁਪਏ ਤੋਂ ਉੱਪਰ ਕਰਵਾ ਲਾਂਗੇ ਦੁੱਧ।
ਇਹ ਦੁੱਧ ਲੈ ਲੈ ਜੀ।
ਹੁਣ ਚੱਲਦੇ ਆ
ਗੁਰੂ ਘਰ ਨੂੰ ਸਿੱਧਾ ਹੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ।
ਹੁਣ ਮੱਲੇ ਆ ਗਏ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਗੁਰੂ ਘਰ ਦੀ ਗਲੀ।
ਚੱਲ।
ਇਹ ਹੈ ਜੀ ਗੁਰੂ ਘਰ ਦੀ ਗਲੀ। ਅੱਗੇ ਅੱਗੇ ਦਿਸਣਗੇ ਅੱਗੋਂ ਤੋਂ। ਅੱਗੇ ਵੇਖੋ ਸਰੀਏ ਸੁੱਟੇ ਹੋਏ ਆ।
ਉਹ ਆ ਗਿਆ ਜੀ ਗੁਰਦੁਆਰਾ ਸਾਹਿਬ। ਹੁਣ ਆ ਗਿਆ ਗੁਰੂ ਘਰ। ਲਾਉਣੇ ਆ ਰਗੜੇ ਸ਼ਰਦਾਈਆਂ ਦੇ। ਸਫਾਈ ਕਰਕੇ ਫਿਰ ਲਾਉਣੇ ਆ ਰਗੜੇ ਵੀਰੇ। ਇਹ ਤਿਆਰੀ ਜੀ, ਹੁਣ ਹੱਥ ਧੋ ਕੇ ਸਾਫੇ ਬੰਨ੍ਹ ਕੇ ਜੀ ਲੱਗਦੇ ਆ। ਸਮਾਨ ਸਮੂਨ ਵਿੱਚ ਪਾ ਕੇ ਓਕੇ ਕਰਦੇ ਆ ਕੰਮ। ਹਾਂ, ਟਾਈਮ ਟੂ ਟਾਈਮ ਤੁਹਾਨੂੰ ਦਿਖਾਉਂਦੇ ਰਹਾਂਗੇ ਕਿੱਥੇ ਤੱਕ ਪਹੁੰਚ ਗਏ ਜੀ। ਲੱਗਣਗੇ 2-2.5 ਘੰਟੇ। ਕਿਵੇਂ ਤਿਆਰ ਹੋ ਸਿੰਘੋ? ਠੀਕ ਹੈ, ਸਟਾਰਟ ਜੀ। ਬਦਾਮ ਪਾ ਲਏ ਬੱਚੇ, ਸੋਟਾ ਆ ਗਿਆ ਨਵਾਂ ਆਪਣਾ ਜੀ। ਰਗੜਾ ਸਟਾਰਟ ਕਰਨ ਲੱਗੇ ਆ ਜੀ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਖਸਖਾਸ ਵੀ ਪਾਤੀ ਆ ਜੀ, ਬਸ ਗਿਰੀਆਂ ਥੋੜ੍ਹੀਆਂ ਰਹਿ ਗਈਆਂ, ਹੌਲੀ ਹੌਲੀ ਸਾਰੀਆਂ ਪਾ ਦਾਂਗੇ। ਥਾਲੀ ਲੈਣ ਦੇ, ਦੋ ਤਿੰਨ ਵਾਰੀ ਕਰ ਲਾਂਗੇ ਨਾ। ਲੱਗੇ ਪਏ ਸਾਡੇ ਸੇਵਾਦਾਰ। ਆਹ ਕੱਢ ਕੇ ਥੋੜ੍ਹਾ ਰੱਖ ਲਿਆ ਜੀ ਬਦਾਮਾਂ ਦਾ, ਬਾਕੀ ਥੋੜ੍ਹਾ ਹੋਰ ਸਿੰਘ ਕਰੀ ਜਾਂਦੇ ਆ। ਬਾਕੀ ਬਣੇ ਰਹੋ ਸਾਡੀ ਵੀਡੀਓ ਦੇ ਨਾਲ, ਬਣਾਵਾਂਗੇ ਵੀ ਵਰਤਾਵਾਂਗੇ ਵੀ ਸੰਗਤ ਨੂੰ। ਹਾਂਜੀ ਸਿੰਘੋ, ਕਿਵੇਂ ਹੋ?
ਲਾਚੀਆਂ ਪੈ ਗਈਆਂ, ਮਗਜ ਪੈ ਗਏ ਨੇ ਤੇ ਕਾਲੀਆਂ ਮਿਰਚਾਂ ਪੈ ਗਈਆਂ।
ਆਹ ਕਰ ਲਓ ਦਰਸ਼ਨ ਜੀ।
ਕਲਾਕੰਦ ਬਾਅਦ ਚ ਪੈਣੇ।
ਕਲਾਕੰਦ ਬਾਅਦ ਚ ਪੈਣੇ। ਚੰਗਾ ਜੀ। ਆਏ ਤਾਂ ਗੱਲਾਂ ਬਾਤਾਂ ਕਰਦੇ। ਹੋਰ ਕਿੱਦਾਂ ਕੰਮ ਚੱਲਦਾ ਵਾ? ਹੈਂ? ਸਾਰਾ ਲਿਬੜੇ ਪਏ। ਲੱਗੂ ਟਾਈਮ?
ਕਈ ਵਾਰ ਸਿੰਘ 1.25 ਲੱਖ ਹੀ ਆ ਜਾਂਦੇ, ਬਾਕੀ ਚਲੇ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਲੱਗਾ ਰਹਿ। ਲੱਗਦੇ ਫਿਰ ਮੈਂ ਕਹਿਣਾ ਦੇਗੇ ਬਾਬਾ ਜੀ, ਖਿੱਚ ਕੇ ਯੋਧਿਓ, ਖਿੱਚ ਕੇ। ਇਹ ਆ ਬਈ ਖਾਲਸੇ। ਸ਼ਰਦਈ ਹੋ ਗਈ ਜੀ ਪੂਰੀ ਤਿਆਰ ਬਰ ਤਿਆਰ। ਹੁਣ ਵਰਤਾਉਣੇ ਆ ਸੰਗਤ 'ਚ। ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਓ, ਜੋ ਕਿ ਤੁਹਾਨੂੰ ਅੱਗੇ ਵੀ ਤੁਹਾਡੀਆਂ ਵੀਡੀਓ ਆਉਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।